ਨੰਬਰ 1, ਕੱਚੇ ਅੰਬ ਦਾ ਸੇਵਨ ਲੀਵਰ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਮੰਨਿਆ ਜਾਂਦਾ ਹੈ। ਨੰਬਰ 2, ਸ਼ਹਿਦ ਦਾ ਇਸਤੇਮਾਲ ਕਰਨ ਨਾਲ ਦਿਮਾਗ ਦੀ ਕਮਜ਼ੋਰੀ ਬਹੁਤ ਜਲਦ ਦੂਰ ਹੁੰਦੀ ਹੈ। ਨੰਬਰ 3, ਅਜਵਾਇਨ ਪੇਟ ਦੇ ਦਰਦ ਲਈ ਬਹੁਤ ਹੀ ਫਾਇਦੇਮੰਦ ਮੰਨੀ ਜਾਂਦੀ ਹੈ। ਨੰਬਰ 4, ਪੋਚਾ ਲਗਾਉਣ ਸਮੇਂ ਪਾਣੀ ਵਿੱਚ ਥੋੜ੍ਹਾ ਜਿਹਾ ਸੇਂਧਾ ਨਮਕ ਜ਼ਰੂਰ ਪਾਓ। ਨੰਬਰ 5, ਇੱਕ ਚਮਚ ਪੁਦੀਨੇ ਦੇ ਰਸ ਵਿੱਚ 2 ਚਮਚ ਸ਼ਹਿਦ ਮਿਲਾ ਕੇ ਸਵੇਰੇ ਸ਼ਾਮ ਲੈਣ ਨਾਲ ਬਾਹਰ ਨਿਕਲਿਆ ਹੋਇਆ ਪੇਟ ਅੰਦਰ ਹੋ ਜਾਂਦਾ ਹੈ ਅਤੇ ਤੁਹਾਨੂੰ ਮੋਟਾਪੇ ਤੋਂ ਰਾਹਤ ਮਿਲਦੀ ਹੈ। ਨੰਬਰ 6, ਨਮਕ ਵਿੱਚ ਸ਼ਹਿਦ ਮਿਲਾ ਕੇ ਦੰਦਾਂ ਦੀ ਸਫਾਈ ਕਰਨ ਨਾਲ ਦੰਦ ਇੱਕਦਮ ਚਮਕਦਾਰ ਅਤੇ ਸਫੇਦ ਹੋ ਜਾਂਦੇ ਹਨ। ਨੰਬਰ 7, ਆਮਲੇ ਦਾ ਮੁਰੱਬਾ ਖਾਣ ਨਾਲ ਅੱਖਾਂ ਦੀ ਰੌਸ਼ਨੀ ਤੇਜ਼ ਹੁੰਦੀ ਹੈ। ਨੰਬਰ 8, ਸਿਰ ਦਰਦ ਦੇ ਲਈ ਦੇਸੀ ਘਿਓ ਦੇ ਵਿੱਚ ਬਣੀਆਂ ਹੋਈਆਂ 3-4 ਜਲੇਬੀਆਂ ਇੱਕ ਗਲਾਸ ਗਰਮ ਦੁੱਧ ਦੇ ਖਾਣ ਨਾਲ ਫਾਇਦਾ ਮਿਲੇਗਾ। ਗਾਂ ਦੇ ਦੁੱਧ ਦੇ ਨਾਲ ਇੱਕ ਚਮਚ ਬਦਾਮ ਰੋਗਨ ਖਾਣ ਦੇ ਨਾਲ ਵੀ ਸਿਰ ਦਰਦ ਨੂੰ ਫਾਇਦਾ ਮਿਲਦਾ ਹੈ। ਮਾਈਗ੍ਰੇਨ ਦੇ ਦਰਦ ਤੋਂ ਵੀ ਆਰਾਮ ਮਿਲਦਾ ਹੈ। ਬਦਾਮ ਰੋਗਨ ਦਾ ਤੇਲ ਨੱਕ ਵਿੱਚ ਪਾ ਸਕਦੇ ਹੋ। ਨੰਬਰ 9, ਜੇਕਰ ਤੁਹਾਨੂੰ ਹੱਥਾਂ ਪੈਰਾਂ ਦੀ ਕੰਬਣ ਦੀ ਸਮੱਸਿਆ ਹੈ ਤਾਂ ਰਾਤ ਦੇ ਖਾਣੇ ਤੋਂ ਬਾਅਦ 2 ਲੌਂਗ ਚਬਾ ਕੇ ਖਾ ਲਓ, ਗਰਮ ਪਾਣੀ ਪੀ ਲਓ ਅਤੇ ਜਲਦੀ ਫਾਇਦਾ ਮਿਲੇਗਾ। ਨੰਬਰ 10, ਸਰੀਰ ਦੇ ਅੰਦਰੂਨੀ ਹਿੱਸੇ ਵਿੱਚ ਜਦੋਂ ਵੀ ਗੁੰਮ ਚੋਟ ਲੱਗ ਜਾਵੇ ਤਾਂ ਇੱਕ ਗਲਾਸ ਗਰਮ ਦੁੱਧ ਦੇ ਵਿੱਚ ਹਲਦੀ ਅਤੇ ਇੱਕ ਛੋਟਾ ਚਮਚ ਘਿਓ ਮਿਲਾ ਕੇ ਪੀ ਲਓ, ਇਸ ਦੇ ਨਾਲ ਬਹੁਤ ਫਾਇਦਾ ਮਿਲਦਾ ਹੈ।
ਨੰਬਰ 11, ਪੈਦਲ ਚੱਲਣ ਦੇ ਨਾਲ ਸਿਰਫ ਵਜ਼ਨ ਕੰਟਰੋਲ ਦੇ ਵਿੱਚ ਨਹੀਂ ਹੁੰਦਾ, ਬਲਕਿ ਕੈਸਟਰੋਲ, ਬਲੱਡ ਪ੍ਰੈਸ਼ਰ ਅਤੇ ਬਲੱਡ ਸ਼ੂਗਰ ਜਿਹੀਆਂ ਗੰਭੀਰ ਸਮੱਸਿਆਵਾਂ ਨੂੰ ਵੀ ਕਾਬੂ ਰੱਖਣ ਵਿੱਚ ਮਦਦ ਮਿਲਦੀ ਹੈ ਅਤੇ ਇਹਨਾਂ ਤੋਂ ਇਲਾਵਾ ਦਿਲ ਨੂੰ ਠੀਕ ਰੱਖਣ ਦੇ ਲਈ ਵੀ ਪੈਦਲ ਚੱਲਣਾ ਚੰਗਾ ਮੰਨਿਆ ਜਾਂਦਾ ਹੈ। ਨੰਬਰ 12, ਚਿਹਰੇ ਉੱਤੇ ਸਫੇਦ ਜਾਂ ਕਾਲੇ ਦਾਗ ਨਿਕਲ ਆਉਂਦੇ ਹਨ ਤਾਂ ਐਲੋਵੀਰਾ ਨੂੰ ਥੋੜ੍ਹੇ ਜਿਹੇ ਸ਼ਹਿਦ ਵਿੱਚ ਮਿਲਾ ਕੇ ਲਗਾ ਲਓ, ਦਾਗ ਧੱਬੇ ਸਾਫ਼ ਹੋ ਜਾਣਗੇ। ਨੰਬਰ 13, ਆਮਲਾ ਖਾਣ ਦੇ ਨਾਲ ਇਮਿਊਨਿਟੀ ਬੂਸਟ ਹੁੰਦੀ ਹੈ। ਇਸ ਦੇ ਇਲਾਵਾ ਆਮਲਾ ਬਲੱਡ ਸ਼ੂਗਰ ਅਤੇ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਨ ਦੇ ਵਿੱਚ ਵੀ ਮਦਦ ਕਰਦਾ ਹੈ ਅਤੇ ਹੱਡੀਆਂ ਵੀ ਮਜ਼ਬੂਤ ਹੁੰਦੀਆਂ ਹਨ। ਨੰਬਰ 14, ਬਰੋਕਲੀ ਦੇ ਵਿੱਚ ਫਾਈਬਰ, ਪੋਟਾਸ਼ੀਅਮ ਭਰਪੂਰ ਮਾਤਰਾ ਵਿੱਚ ਪਾਇਆ ਜਾਂਦਾ ਹੈ, ਜੋ ਕਿ ਤੁਹਾਡੇ ਵਜ਼ਨ ਨੂੰ ਘੱਟ ਕਰਨ ਵਿੱਚ ਮਦਦ ਕਰਦਾ ਹੈ ਅਤੇ ਵਜ਼ਨ ਘੱਟ ਕਰਨ ਦੇ ਲਈ ਇਸ ਦਾ ਸੂਪ ਵੀ ਜਾਂ ਸਲਾਦ ਖਾ ਸਕਦੇ ਹੋ। ਨੰਬਰ 15, ਜਲੇ ਹੋਏ ਜ਼ਖਮ 'ਤੇ ਖੂਬ ਪੱਕੇ ਕੇਲੇ ਨੂੰ ਪੀਸ ਕੇ ਬੰਨ੍ਹ ਲਓ, ਤੁਰੰਤ ਆਰਾਮ ਮਿਲਦਾ ਹੈ। ਨੰਬਰ 16, ਆਵਾਜ਼ ਬੈਠ ਜਾਣ 'ਤੇ ਇੱਕ ਪੱਕੇ ਹੋਏ ਅਨਾਰ ਦਾ ਸੇਵਨ ਕਰ ਲਓ, ਆਵਾਜ਼ ਖੁੱਲ੍ਹ ਜਾਵੇਗੀ। ਨੰਬਰ 17, ਜਦੋਂ ਵੀ ਤੁਹਾਡੇ ਸਰੀਰ ਵਿੱਚ ਵਿਟਾਮਿਨ ਡੀ ਅਤੇ ਕੈਲਸ਼ੀਅਮ ਦੀ ਕਮੀ ਹੋ ਜਾਂਦੀ ਹੈ ਤਾਂ ਸਰਵਾਈਕਲ ਦਾ ਦਰਦ ਸ਼ੁਰੂ ਹੋ ਜਾਂਦਾ ਹੈ। ਇਸ ਦੇ ਲਈ ਆਪਣੀ ਡਾਈਟ ਦੇ ਵਿੱਚ ਵਿਟਾਮਿਨ ਡੀ ਅਤੇ ਕੈਲਸ਼ੀਅਮ ਭਰਪੂਰ ਖਾਦ ਪਦਾਰਥਾਂ ਨੂੰ ਜੋੜੋ। ਇਸ ਦੇ ਨਾਲ ਇਸ ਸਮੱਸਿਆ ਤੋਂ ਰਾਹਤ ਮਿਲਦੀ ਹੈ। ਨੰਬਰ 18, ਸਰਵਾਈਕਲ ਦੇ ਦਰਦ ਤੋਂ ਤਿਲ ਦੇ ਤੇਲ ਨਾਲ ਮਾਲਿਸ਼ ਕਰਨ ਨਾਲ ਫਾਇਦਾ ਮਿਲਦਾ ਹੈ। ਤਿਲ ਦੇ ਵਿੱਚ ਭਰਪੂਰ ਮਾਤਰਾ copper, magnesium, phosphorus, vitamin D, zinc ਜਿਹੇ ਤੱਤਵ ਹੁੰਦੇ ਹੈ, ਜੋ ਸਰਵਾਈਕਲ ਦਾ ਦਰਦ ਅਤੇ ਸੋਜ ਤੋਂ ਰਾਹਤ ਮਿਲਦੀ ਹੈ। ਇਸ ਦੇ ਲਈ ਤਿਲ ਦੇ ਤੇਲ ਨੂੰ ਹਲਕਾ ਗੁਨਗੁਨਾ ਕਰਕੇ ਰੋਜ਼ਾਨਾ ਇਸ ਦੀ ਆਪਣੀ ਗਰਦਨ 'ਤੇ ਮਾਲਿਸ਼ ਕਰੋ। ਇਸ ਤਰ੍ਹਾਂ ਕਰਨ ਨਾਲ ਆਪ ਨੂੰ ਦਰਦ ਤੋਂ ਜਲਦੀ ਰਾਹਤ ਮਿਲਦੀ ਹੈ। ਨੰਬਰ 19, ਸਰਵਾਈਕਲ ਦੇ ਦਰਦ ਨੂੰ ਦੂਰ ਕਰਨ ਦੇ ਲਈ ਨਹੀਂ ਸੇਕ ਸਭ ਤੋਂ ਵੱਧ ਬਿਹਤਰੀਨ ਉਪਾਅ ਹੈ।
ਇਸ ਦੇ ਲਈ ਪ੍ਰਭਾਵਿਤ ਹਿੱਸੇ ਦੇ ਉੱਪਰ 10 ਮਿੰਟ ਤੱਕ ਠੰਡਾ ਸੇਕ ਕਰੋ ਅਤੇ ਉਸ ਦੇ ਬਾਅਦ 10 ਮਿੰਟ ਤੱਕ ਗਰਮ ਤੌਲੀਏ ਦੇ ਨਾਲ ਸੇਕ ਲਓ। ਇਸ ਦੇ ਨਾਲ ਮਾਸਪੇਸ਼ੀਆਂ ਦੇ ਦਰਦ ਅਤੇ ਜਕੜਨ ਤੋਂ ਜਲਦ ਆਰਾਮ ਮਿਲਦਾ ਹੈ। ਨੰਬਰ 20, ਲੌਂਗ ਨੂੰ ਘਿਓ ਦੇ ਵਿੱਚ ਭੁੰਨ ਕੇ ਮੂੰਹ ਵਿੱਚ ਰੱਖ ਲਓ ਅਤੇ ਚਬਾਓ। ਇਸ ਦੇ ਨਾਲ ਠੰਡ ਜ਼ੁਕਾਮ ਤੋਂ ਫਾਇਦਾ ਮਿਲਦਾ ਹੈ। ਨੰਬਰ 21, ਅਦਰਕ ਅਤੇ ਨਿੰਬੂ ਦੇ ਰਸ ਵਿੱਚ ਅੱਧਾ ਚਮਚ ਕਾਲੀ ਮਿਰਚ ਪਾਊਡਰ ਮਿਲਾ ਕੇ ਪੀਣ ਦੇ ਨਾਲ ਪੇਟ ਦਰਦ ਠੀਕ ਹੋ ਜਾਂਦਾ ਹੈ। ਨੰਬਰ 22, ਹਿੰਗ ਨੂੰ ਪਾਣੀ ਦੇ ਵਿੱਚ ਉਬਾਲ ਕੇ ਕੁਰਲੀ ਕਰਨ ਦੇ ਨਾਲ ਦੰਦਾਂ ਦਾ ਦਰਦ ਠੀਕ ਹੋ ਜਾਂਦਾ ਹੈ। ਨੰਬਰ 23, ਤਾਜ਼ੇ ਮੱਖਣ ਦੇ ਨਾਲ ਸ਼ਹਿਦ ਦਾ ਸੇਵਨ ਕਰਨ ਦੇ ਨਾਲ 6 ਰੋਗਾਂ ਤੋਂ ਰਾਹਤ ਮਿਲਦੀ ਹੈ। ਨੰਬਰ 24, 2 ਚਮਚ ਅਦਰਕ ਦਾ ਰਸ ਸ਼ਹਿਦ ਦੇ ਨਾਲ ਖਾਣ ਦੇ ਨਾਲ ਦਮੇ ਦੇ ਰੋਗਾਂ ਤੋਂ ਰਾਹਤ ਮਿਲਦੀ ਹੈ। ਨੰਬਰ 25, ਕੜ੍ਹੀ ਪੱਤੇ ਪਾਣੀ ਦੇ ਨਾਲ ਪੀਸ ਕੇ ਛਾਣ ਕੇ ਪੀਣ ਦੇ ਨਾਲ ਬਵਾਸੀਰ ਤੋਂ ਛੁਟਕਾਰਾ ਮਿਲਦਾ ਹੈ। ਨੰਬਰ 26, ਠੰਡ ਦੇ ਨਾਲ ਹੋਣ ਵਾਲਾ ਬੁਖਾਰ, 2.5 ਗ੍ਰਾਮ ਅਜਵਾਇਣ ਸੇਵਨ ਕਰਨ ਦੇ ਨਾਲ ਠੰਡ ਦਾ ਜ਼ੋਰ ਨਰਮ ਹੋ ਜਾਂਦਾ ਹੈ ਅਤੇ ਪਸੀਨੇ ਦੇ ਨਾਲ ਬੁਖਾਰ ਉਤਰਨ ਲੱਗ ਜਾਂਦਾ ਹੈ। ਨੰਬਰ 27, ਥੋੜ੍ਹੇ ਬੁਖਾਰ ਤੋਂ ਨਮਕ ਗਰਮ ਪਾਣੀ ਦੇ ਨਾਲ ਦਿਨ ਵਿੱਚ 3 ਵਾਰੀ ਖਾਣ ਦੇ ਨਾਲ ਬੁਖਾਰ ਉਤਰ ਜਾਂਦਾ ਹੈ। ਬੁਖਾਰ ਉਤਰਨ ਤੋਂ ਬਾਅਦ ਦਿਨ ਤੱਕ ਸਵੇਰ ਸ਼ਾਮ ਥੋੜ੍ਹਾ ਥੋੜ੍ਹਾ ਨਮਕ ਹੀ ਖਾਣ ਦੇ ਨਾਲ ਬੁਖਾਰ ਨਹੀਂ ਚੜ੍ਹੇਗਾ। ਨੰਬਰ 28, ਕੁੱਤੇ ਦੇ ਕੱਟਣ ਦੇ ਨਾਲ ਪਿਆਜ਼ ਦਾ ਰਸ ਅਤੇ ਸ਼ਹਿਦ ਮਿਲਾ ਕੇ ਜ਼ਖਮ 'ਤੇ ਲਗਾਓ, ਜ਼ਖਮ ਜਲਦੀ ਭਰ ਜਾਵੇਗਾ। ਨੰਬਰ 29, ਬਿੱਛੂ ਦੇ ਡੰਗ ਮਾਰਨ ਦੇ ਨਾਲ ਪਿਆਜ਼ ਕੱਟ ਕੇ ਬੰਨ੍ਹ ਲਓ, ਜ਼ਹਿਰ ਦਾ ਅਸਰ ਘੱਟ ਹੋ ਜਾਵੇਗਾ। ਨੰਬਰ 30, ਸਰਦੀ ਜ਼ੁਕਾਮ ਦੇ ਨਾਲ ਗੁੜ ਦਾ ਸੇਵਨ ਕਰਨ ਨਾਲ ਫਾਇਦਾ ਮਿਲਦਾ ਹੈ। ਸਰਦੀ ਦੇ ਨਾਲ ਜੇਕਰ ਬਲਗਮ ਦੀ ਸਮੱਸਿਆ ਹੈ ਤਾਂ ਕਾਲੀ ਮਿਰਚ ਪਾਊਡਰ ਅਤੇ ਅਦਰਕ ਦੇ ਨਾਲ ਗੁੜ ਦਾ ਸੇਵਨ ਕਰਨ ਦੇ ਨਾਲ ਰਾਹਤ ਮਿਲਦੀ ਹੈ।
ਨੰਬਰ 31, ਪਾਨ ਦੇ ਪੱਤੇ ਨੂੰ ਪਾਣੀ ਦੇ ਵਿੱਚ ਉਬਾਲ ਕੇ ਪੀਣ ਦੇ ਨਾਲ ਛਾਤੀ ਦਾ ਕਫ ਦੂਰ ਹੁੰਦਾ ਹੈ ਅਤੇ ਖਾਂਸੀ ਤੋਂ ਵੀ ਰਾਹਤ ਮਿਲਦੀ ਹੈ। ਨੰਬਰ 32, ਕਦੇ ਵੀ ਸਾਨੂੰ ਬਹੁਤ ਜ਼ਿਆਦਾ ਗਰਮ ਪਾਣੀ ਜਾਂ ਬਹੁਤ ਜ਼ਿਆਦਾ ਠੰਡੇ ਪਾਣੀ ਦੇ ਨਾਲ ਨਹੀਂ ਨਹਾਉਣਾ ਚਾਹੀਦਾ। ਇਸ ਦੇ ਨਾਲ ਸਿਹਤ ਵਿਗੜਨ ਦਾ ਖਤਰਾ ਬਣਿਆ ਰਹਿੰਦਾ ਹੈ। ਨੰਬਰ 33, ਕੇਲਾ ਲੋ ਬਲੱਡ ਪ੍ਰੈਸ਼ਰ ਦੇ ਲਈ ਫਾਇਦੇਮੰਦ ਹੁੰਦਾ ਹੈ। ਇਸ ਦੇ ਵਿੱਚ ਪੋਟਾਸ਼ੀਅਮ ਅਤੇ ਕੋਲੈਸਟ੍ਰੋਲ ਹੁੰਦਾ ਹੈ, ਜਿਸ ਦੇ ਨਾਲ ਹਾਰਟ ਅਟੈਕ ਦੀ ਬਿਮਾਰੀ ਤੋਂ ਵੀ ਬਚਾਉਂਦਾ ਹੈ ਅਤੇ ਐਨਰਜੀ ਵੀ ਦਿੰਦਾ ਹੈ। ਇਹ ਵੀਡੀਓ ਆਮ ਜਾਣਕਾਰੀ 'ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤੁਹਾਡਾ ਬਹੁਤ ਧੰਨਵਾਦ ਜੀ।